ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Iqwinder Kaur Bhunga ਚੈਨਲ ਤੇ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਲਾ, ਗੋਡ, waheguru ਰਾਮ ਦੀ ਕਿਰਪਾ ਆਪ ਸਭ ਤੇ ਬਣੀ ਰਹੇ, ਦਿਲੋਂ ਦੁਆ ਕਰਦੇ ਹਾਂ। ਸ਼ਾਮ ਦੇ ਸਾਢੇ ਕੁ ਛੇ ਵਜੇ ਦਾ ਟਾਈਮ ਆ, ਆਪਾਂ ਪਹੁੰਚ ਗਏ ਹਾਂ ਖੇਤਾਂ 'ਚ। ਇੱਥੇ ਥੋੜ੍ਹੀ ਦੇਰ ਰੁਕ ਕੇ ਆਪਾਂ ਸਬਜ਼ੀਆਂ ਨੂੰ ਪਾਣੀ ਦੇਵਾਂਗੇ, ਫਿਰ ਆਪਾਂ ਅੱਗੇ ਜਾਵਾਂਗੇ ਸੈਰ ਤੇ। ਸਾਡਾ ਇਹ ਕੰਢੀ ਏਰੀਆ ਆ, ਇੱਥੇ ਦਾ ਵਾਤਾਵਰਨ ਜਿਹੜਾ ਬਹੁਤ ਸ਼ਾਨਦਾਰ ਆ। ਹਰ ਪਾਸੇ ਤੁਹਾਨੂੰ ਹਰਿਆਲੀ ਹੀ ਹਰਿਆਲੀ ਨਜ਼ਰ ਆਊਗੀ। ਤੁਸੀਂ ਵੀਡੀਓ ਦੇ ਨਾਲ ਅੰਤ ਤੱਕ ਇਸੇ ਤਰ੍ਹਾਂ ਬਣੇ ਰਹਿਣਾ ਤੇ ਤੁਸੀਂ ਵੀ ਇਸ ਦਾ ਆਨੰਦ ਮਾਣਨਾ। ਅਸੀਂ ਵੀ ਕਾਫੀ ਟਾਈਮ ਬਾਅਦ ਸ਼ਾਮ ਦੀ ਸੈਰ ਲਈ ਇਕੱਠੇ ਨਿਕਲੇ ਹਾਂ। ਇਹ ਹੈਗੀ ਆਪਣੀ ਮੋਟਰ, ਸਰਦਾਰ ਜੀ ਨੇ ਕਰ ਦਿੱਤੀ ਹੈ ਮੋਟਰ ਔਨ। ਇਹ ਆਪਾਂ ਲਾਈਆਂ ਇੱਥੇ ਘੀਆ ਕੱਦੂ ਦੀਆਂ ਵੇਲਾਂ, ਅਰਬੀ। ਇਹਨਾਂ ਨੂੰ ਦੇਵਾਂਗੇ ਪਾਣੀ। ਮੋਟਰ ਚੱਲ ਪਈ ਆ। ਇਹ ਹੈਗਾ ਅੰਬ ਦਾ ਦਰਖਤ, ਪਰ ਇਸ ਸਾਲ ਇਹਨੂੰ ਕੋਈ ਅੰਬ ਨਹੀਂ ਲੱਗਿਆ, ਕਿਉਂਕਿ ਅੰਬਾਂ ਦੀਆਂ ਕਿਸਮਾਂ ਆ ਨਾ ਇਹਨਾਂ ਦੀਆਂ ਬੂਟਿਆਂ ਦੀਆਂ, ਤੀਜੇ ਚੌਥੇ ਸਾਲ ਜ਼ਿਆਦਾ ਅੰਬ ਲੱਗਦੇ ਆ, ਕਈ ਕਈ ਸਾਲ ਵਿੱਚ ਬਿਲਕੁਲ ਹੀ ਨਹੀਂ ਲੱਗਦੇ। ਇਹ ਕੋਈ ਜੰਗਲੀ ਬੂਟਾ ਆ, ਇਹਦਾ ਨਾਮ ਤਾਂ ਪਤਾ ਨਹੀਂ। ਇਹਨੂੰ ਇਹ ਬਹੁਤ ਸੋਹਣੇ ਛੋਟੇ ਛੋਟੇ ਫਲਾਵਰ ਲੱਗਦੇ ਆ, ਬਹੁਤ ਅਟਰੈਕਟਿਵ ਲੱਗਦੇ ਆ। ਨਿਮਰਤ ਨੇ ਇੱਥੇ ਕੋਈ ਆਪਣਾ ਪਲਾਨ ਬਣਾਉਣਾ ਆ, ਬਸ ਆਹੀ ਪਲਾਨ ਆ ਇਹਦਾ। ਖੇਤਾਂ ਦਾ ਕੰਮ ਆਪਾਂ ਹੁਣ ਖਤਮ ਕਰਤਾ ਆ, ਹੁਣ ਚੱਲਦੇ ਹਾਂ ਅੱਗੇ ਸੈਰ ਤੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਇਹ ਹੈਗਾ ਲਸੂੜੇ ਦਾ ਦਰਖਤ, ਇਹ ਜੰਗਲੀ ਆ, ਆਪਣੇ ਆਪ ਉੱਗਿਆ ਆ। ਇਹਨੂੰ ਬਹੁਤ ਸਾਰੀਆਂ ਲਸੂੜੀਆਂ ਲੱਗੀਆਂ। ਇਹ ਹੁਣ ਬਹੁਤ ਘੱਟ ਦੇਖਣ ਨੂੰ ਮਿਲਦਾ ਆ, ਪੁਰਾਣੇ ਸਮੇਂ 'ਚ ਤਾਂ ਬਹੁਤ ਜ਼ਿਆਦਾ ਹੁੰਦੇ ਸੀਗੇ। ਇਹਨੂੰ ਕੱਚਾ ਖਾਣ ਲਈ ਤੇ ਅਚਾਰ ਬਣਾਉਣ ਲਈ ਵੀ ਵਰਤਿਆ ਜਾਂਦਾ ਸੀਗਾ। ਇਸੇ ਕਿਸਮ 'ਚ ਇੱਕ ਫਲ ਹੁੰਦਾ ਆ, ਉਹ ਥੋੜ੍ਹਾ ਮੋਟਾ ਹੁੰਦਾ ਇਹਦੇ ਨਾਲੋਂ, ਉਹਨੂੰ ਲਸੂੜਾ ਕਹਿੰਦੇ ਆ। ਸਿਹਤ ਲਈ ਬਹੁਤ ਵਧੀਆ ਹੁੰਦਾ ਆ। ਇਹਦੇ ਵਿੱਚੋਂ ਜੈਲ ਜਿਹੀ ਨਿਕਲਦੀ ਆ, ਬੱਚੇ ਇਹਨੂੰ ਗੂੰਦ ਦੇ ਤੌਰ ਤੇ ਵਰਤ ਲੈਂਦੇ ਸੀ। ਇਹ ਗੁੰਮੀਆਂ ਆ, ਕੈਕਟਸ ਨੂੰ ਲੱਗੀਆਂ ਆ। ਇਹ ਪੱਕ ਕੇ ਬਹੁਤ ਸੋਹਣੀਆਂ ਡਾਰਕ ਮੋਵ ਕਲਰ ਦੀਆਂ ਹੋ ਜਾਂਦੀਆਂ ਆ। ਇਹਨੂੰ ਵੀ ਖਾਧਾ ਜਾ ਸਕਦਾ ਹੈ ਤੇ ਇਹਦਾ ਜੂਸ ਵੀ ਕੱਢ ਕੇ ਵਰਤਦੇ ਆ। ਕੁਦਰਤੀ ਫੁੱਲ ਆ ਜਿਹੜੇ ਵਾਤਾਵਰਨ ਨੂੰ ਖੂਬਸੂਰਤ ਬਣਾਉਂਦੇ ਆ। ਇਹ ਅੱਕ ਦਾ ਪੌਦਾ ਆ, ਦੇਸੀ ਦਵਾਈਆਂ ਲਈ ਇਹਦੀ ਵਰਤੋਂ ਕਰਦੇ ਆ। ਇਹ ਹੈਗਾ ਪਟਕੰਡਾ, ਬੱਚਿਆਂ ਨੂੰ ਖਾਂਸੀ ਹੋਣ ਤੇ ਇਹਦੀ ਵਰਤੋਂ ਕਰਦੇ ਆ ਸ਼ਹਿਦ ਦੇ ਨਾਲ। ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੋਣਾ ਆ। ਇਹ ਬੇਰੀ ਆ, ਅਗਲੇ ਮੌਸਮ 'ਚ ਇਹਨੂੰ ਬੇਰ ਲੱਗਣੇ ਆ, ਜਿਹਨੂੰ ਮਲਿਆਂ ਦੇ ਬੇਰ ਕਹਿੰਦੇ ਆ। ਇਹ ਬੀਜੀਆਂ ਆ ਭਿੰਡੀਆਂ ਖੇਤ 'ਚ ਤੇ ਪਪੂਲਰ। ਪਪੂਲਰ ਸਫੈਦਾ ਤੁਹਾਨੂੰ ਸਾਡੇ ਏਰੀਏ ਦੇ ਵਿੱਚ ਦੇਖਣ ਨੂੰ ਆਮ ਹੀ ਮਿਲ ਜੂਗਾ। ਸੰਤਰਾ, ਅੰਬ, ਲੀਚੀ ਦੇ ਬਾਗ ਵੀ ਹੈਗੇ ਆ। ਇਸ ਏਰੀਏ ਦੇ ਵਿੱਚ ਰੁੱਖ ਤੇ ਮਨੁੱਖ ਦੀ ਸਾਂਝ ਜਿਹੜੀ ਬਹੁਤ ਪੁਰਾਣੀ ਆ। ਨਿਮਰਤ ਨੂੰ ਪਿਆਸ ਲੱਗ ਗਈ ਆ, ਠੰਡਾ ਪਾਣੀ ਭਰਨ ਲੱਗ ਗਿਆ। ਹੁਣ ਆਪਾਂ ਚੱਲਦੇ ਹਾਂ ਅੱਗੇ। ਸਰਦਾਰ ਜੀ ਤਾਂ ਹਰ ਰੋਜ਼ ਸਵੇਰੇ ਆਉਂਦੇ ਆ ਇੱਧਰ ਸੈਰ ਕਰਨ, ਕਾਫੀ ਦੂਰ ਤੋਂ ਵਾਪਸ ਆਉਂਦੇ ਆ। ਆਉਂਦੇ ਹੋਏ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਆਉਂਦੇ ਆ। ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ।
ਤੂੰ ਕਰਤਾ ਕਰਣਾ ਮੈਂ ਨਾਹੀ ਜਾ ਹਉ ਕਰੇ ਨ ਹੋਈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ।
ਜਾਤ ਮਹਿ ਜੋਤ ਜੋਤ ਮਹਿ ਜਾਤਾ, ਤੁ ਸਦਾ ਭਰਪੂਰ ਰਹਿਆ। ਤੂੰ ਸੱਚਾ ਸਾਜਨ ਜੋਰ ਤਿਸ ਸਵਾਰਿਓ, ਤੁਮ ਦੇਖੀ ਸਭ ਪਾਰ ਪਇਆ।
ਵਾਪਸ ਆਉਂਦੇ ਹੋਏ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਮੱਥਾ ਟੇਕਣ। ਇਹ ਹੈਗਾ ਆੜੂਆਂ ਦਾ ਬੂਟਾ, ਇਹਨੂੰ ਲੱਗੇ ਹੋਏ ਬਹੁਤ ਸਾਰੇ ਨਿੰਬੂ, ਕੱਚੇ ਆ ਹਜੇ, ਪੱਕੇ ਤਾਂ ਹੈ ਨਹੀਂ। ਦੂਰ ਦੂਰ ਤੱਕ ਹਰਿਆਲੀ ਹੀ ਹਰਿਆਲੀ। ਇਹ ਕਮਾਦ ਬੀਜਿਆ। ਬਹੁਤ ਸੋਹਣਾ ਮੌਸਮ ਹੋ ਗਿਆ ਕਿਉਂਕਿ ਸ਼ਾਮ ਪੈ ਗਈ ਆ। ਗੁਰਦੁਆਰਾ ਸਾਹਿਬ ਦਾ ਰਸਤਾ। ਇਹ ਟਾਹਲੀ ਦਾ ਦਰਖਤ ਆ। ਪੁਰਾਣੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਹੁੰਦੇ ਸੀਗੇ ਟਾਹਲੀ ਦੇ ਦਰਖਤ। ਇਹਨੂੰ ਦਾਤਣ ਕਰਨ ਦੇ ਲਈ ਤੇ ਫਰਨੀਚਰ ਦੇ ਲਈ ਵਰਤਦੇ ਸੀਗੇ। ਇਹਦੀ ਲੱਕੜ ਬਹੁਤ ਮਜ਼ਬੂਤ ਮੰਨੀ ਜਾਂਦੀ ਸੀਗੀ। ਹੁਣ ਤਾਂ ਇਹ ਦਰਖਤ ਜਿਹੜੇ ਆ ਬਹੁਤ ਘੱਟ ਨਜ਼ਰ ਆਉਂਦੇ ਆ। ਇਹ ਏਰੀਆ ਰੇਤਲਾ ਹੋਣ ਕਰਕੇ ਨਾ ਪਾਪੂਲਰ ਸਫੈਦੇ ਤੋਂ ਇਲਾਵਾ ਇੱਥੇ ਮੂੰਗਫਲੀ, ਆਲੂ, ਕਮਾਦ ਦੀਆਂ ਫਸਲਾਂ ਜਿਹੜੀਆਂ ਬੀਜਦੇ ਆ, ਝੋਨਾ ਘੱਟ ਬੀਜਦੇ ਆ। ਇਹ ਹੈਗਾ ਰਿੰਡ, ਇਹਨੂੰ ਜੋੜਾਂ ਦੇ ਦਰਦ ਨੂੰ ਠੀਕ ਕਰਨ ਲਈ ਵਰਤਦੇ ਆ। ਇਹ ਇਹਦੇ ਫਲ ਲੱਗੇ ਹੋ ਆ, ਇਹਨਾਂ ਤੋਂ ਤੇਲ ਬਣਾਉਂਦੇ ਆ। ਉਹ ਤੇਲ ਵੀ ਆ ਦਰਦਾਂ ਨੂੰ ਠੀਕ ਕਰਨ ਦੇ ਲਈ ਦੇਸੀ ਤਰੀਕੇ ਦੇ ਨਾਲ ਦੇਸੀ ਦਵਾਈ ਦੇ ਤੌਰ 'ਤੇ ਵਰਤਦੇ ਆ। ਇਹ ਹੈਗਾ ਕੜ੍ਹੀ ਪੱਤਾ, ਇਹ ਆਪਣੇ ਆਪ ਉੱਗ ਜਾਂਦੇ ਆ, ਵੱਡੇ ਵੱਡੇ ਦਰਖਤ ਬਣ ਜਾਂਦੇ ਆ। ਇਹ ਸਾਡੀ ਸਿਹਤ ਲਈ ਬਹੁਤ ਲਾਭਕਾਰੀ ਹੁੰਦੇ ਆ। ਆਪਾਂ ਇਹਨੂੰ ਤੜਕੇ 'ਚ ਵਰਤ ਲਈਏ ਤਾਂ ਇਹ ਸਾਡੇ ਖਾਣੇ ਦੇ ਸਵਾਦ ਨੂੰ ਦੁੱਗਣਾ ਕਰ ਦਿੰਦੇ ਆ। ਇਸ ਤੋਂ ਇਲਾਵਾ ਇਹਦੇ ਪੱਤਿਆਂ ਨੂੰ ਆਪਾਂ ਵਾਲਾਂ ਨੂੰ ਵਧਾਉਣ ਦੇ ਲਈ, ਵਾਲਾਂ 'ਚੋਂ ਸਿੱਕਰੀ ਖਤਮ ਕਰਨ ਦੇ ਲਈ ਵੀ ਆਪਾਂ ਇਹਨੂੰ ਵਰਤਦੇ ਹਾਂ। ਇਹਨੂੰ ਡਕਾਨੂਆਂ ਦੀ ਤਰ੍ਹਾਂ ਛੋਟੇ ਛੋਟੇ ਫਲ ਲੱਗਦੇ ਆ, ਜਿਹਨੂੰ ਦੇਸੀ ਦਵਾਈਆਂ 'ਚ ਵਰਤਦੇ ਆ। ਪਹਿਲਾਂ ਇਹ ਗ੍ਰੀਨ ਹੁੰਦੇ ਆ, ਫਿਰ ਲਾਈਟ ਜਿਹੇ ਪਿੰਕ ਤੇ ਫਿਰ ਉਸ ਤੋਂ ਬਾਅਦ ਡਾਰਕ ਜਾਮਣੀ ਹੋ ਜਾਂਦੇ ਆ। ਬਹੁਤ ਸੋਹਣੇ ਲੱਗਦੇ ਆ। ਦੇਖੋ, ਇਹਨਾਂ ਪੱਤਿਆਂ ਦੀ ਖੁਸ਼ਬੂ ਵੀ ਬਹੁਤ ਵਧੀਆ ਹੁੰਦੀ ਆ। ਇਹ ਅੰਬ ਦਾ ਬੂਟਾ, ਇਹਨੂੰ ਕੁਛ ਇੱਕ ਅੰਬ ਲੱਗੇ ਹੋ ਆ। ਕੱਚੇ ਅੰਬਾਂ ਤੋਂ ਬਹੁਤ ਟੇਸਟੀ ਚੀਜ਼ਾਂ ਬਣਦੀਆਂ ਆ, ਜਿਹਦਾ ਅਚਾਰ, ਖੱਟੀ ਮਿੱਠੀ ਚਟਣੀ, ਮਲਾਂਜੀ ਤੇ ਅੰਬਚੂਰ ਪਾਊਡਰ ਵੀ ਆਪਾਂ ਬਣਾ ਸਕਦੇ ਹਾਂ। ਜੰਗਲੀ ਇਲਾਕਾ ਹੋਣ ਕਰਕੇ ਇੱਥੇ ਬਹੁਤ ਸਾਰੇ ਮੋਰ ਰਹਿੰਦੇ ਆ। ਇਸ ਤੋਂ ਇਲਾਵਾ ਕੋਇਲ, ਤਿੱਤਰ, ਜੰਗਲੀ ਕੁੱਕੜ, ਕਈ ਕਈ ਵਾਰ ਜਾਨਵਰ ਵੀ ਇੱਧਰ ਸੂਰ ਵਗੈਰਾ ਆ ਜਾਂਦੇ ਆ। ਇਹ ਜੰਗਲੀ ਕੈਕਟਸ ਆ, ਇਹਨੂੰ ਕਿਸੇ ਨੇ ਜੜ੍ਹਾਂ ਕੋਲੋਂ ਵੱਢ ਕੇ ਸੁੱਟ ਦਿੱਤਾ ਆ, ਇਹ ਫੇਰ ਵੀ ਉੱਗ ਰਹੀ ਆ। ਇਹ ਤੋਂ ਇਹ ਸਾਬਤ ਹੁੰਦਾ ਹੈ ਕਿ ਮਨੁੱਖ ਕੁਦਰਤ ਨੂੰ ਹਰਾ ਨਹੀਂ ਸਕਦਾ। ਦੇਖੋ, ਇਹਦੇ ਨਵੇਂ ਪੱਤੇ ਨਿਕਲ ਆਏ ਆ, ਪੂਰੀ ਤਰ੍ਹਾਂ ਵੱਢੀ ਹੋਈ ਪਈ ਆ। ਇੱਥੋਂ ਹੀ ਅਸੀਂ ਵਾਪਸ ਮੁੜ ਪਏ ਕਿਉਂਕਿ ਟਾਈਮ ਕਾਫੀ ਹੋ ਗਿਆ ਸੀਗਾ, ਆਪਾਂ ਖਾਣਾ ਵਗੈਰਾ ਵੀ ਬਣਾਉਣਾ। ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਤੇ ਫਿਰ ਆਪਾਂ ਘਰ ਚਲ ਜਾਂਗੇ। ਤਪਦੀ ਗਰਮੀ ਦੇ ਵਿੱਚ ਵੀ ਮੌਸਮ ਜਿਹੜਾ ਸ਼ਾਮ ਵੇਲੇ ਬਹੁਤ ਠੰਡਾ ਹੋ ਜਾਂਦਾ ਹੈ। ਅਵਾਰਾ ਪਸ਼ੂਆਂ ਦੀ ਬਹੁਤ ਵੱਡੀ ਸਮੱਸਿਆ ਆ, ਇਹ ਮਾਰਨ ਵੀ ਪੈਂਦੇ ਆ, ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ ਤੇ ਸੜਕ ਦੁਰਘਟਨਾਵਾਂ ਦਾ ਵੀ ਡਰ ਬਣਿਆ ਰਹਿੰਦਾ ਹੈ। ਇਹ ਫਾਲਸਾ ਬੂਟਾ ਹੈ, ਇਹਨੂੰ ਨਿੱਕੇ ਨਿੱਕੇ ਫਾਲਸੇ ਲੱਗੇ ਹੋ ਆ, ਪੱਕੇ ਨਹੀਂ ਹਜੇ। ਜਦੋਂ ਇਹ ਪੱਕ ਜਾਂਦੇ ਆ ਬਹੁਤ ਮਿੱਠੇ ਹੁੰਦੇ ਆ। ਬਹੁਤ ਹੀ ਮਨਮੋਹਕ ਦ੍ਰਿਸ਼, ਠੰਡਾ ਮੌਸਮ, ਸੂਰਜ ਛਿਪ ਰਿਹਾ ਹੈ। ਤਪ ਸਥਾਨ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਹੈ। ਇਸ ਸਥਾਨ ਤੇ ਸੰਤ ਬਾਬਾ ਬਸੰਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲਿਆਂ ਨੇ ਤਪੱਸਿਆ ਕੀਤੀ ਸੀ। ਗੁਰਦੁਆਰਾ ਸਾਹਿਬ ਦੀ ਨਵੀਂ ਉਸਾਰੀ ਹੋ ਰਹੀ ਆ।
Waheguru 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 waheguru.
ਅਸੀਂ ਵਾਪਸ ਜਾ ਰਹੇ ਹਾਂ ਘਰ। ਵੀਡੀਓ ਦੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ।